ਪਤਨੀ ਦੇ ਵੱਲੋਂ ਆਪਣੇ ਹੀ ਪਤੀ 'ਤੇ ਇਲਜ਼ਾਮ ਲਾਈ ਗਏ ਨੇ ਕਿ ਮੇਰਾ ਪਤੀ ਨਾਲੇ ਤਾਂ ਨਸ਼ਾ ਕਰਦਾ ਹੈ ਤੇ ਨਾਲੇ ਨਸ਼ਾ ਵੇਚਦਾ ਹੈ ਇਸ ਕਰਕੇ ਮੈਂ ਸੌਰੀ ਨਹੀਂ ਜਾਣਾ ਜਿਸ ਕਰਕੇ ਉਹ ਮੇਰੇ ਪਰਿਵਾਰ ਨੂੰ ਵੀ ਤੰਗ ਪ੍ਰੇਸ਼ਾਨ ਕਰ ਰਿਹਾ ਹੈ ਮੇਰੇ ਬਾਪ ਨੂੰ ਮੇਰੇ ਪਿਤਾ ਨੂੰ ਤੇ ਮੇਰੇ ਭਰਾਵਾਂ ਨੂੰ ਜਾਣੂ ਤੋਂ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ ਤੇ ਜ਼ਖਮੀ ਵੀ ਕਰ ਦਿੱਤਾ ਗਿਆ ਘੁੱਟ ਮਾਰ ਦੀ ਜੜੀ ਕੀਤੀ ਗਈ ਹੈ ਤੇ ਇਹ ਇਲਜ਼ਾਮ ਇੱਕ ਵਿਅੋਹਤਾ ਦੇ ਵੱਲੋਂ ਆਪਣੇ ਪਤੀ ਦੇ ਉੱਪਰ ਲਗਾਏ ਗਏ ਉਸਨੇ ਕਿਹਾ ਕਿ ਪੁਲਿਸ ਮਾਮਲੇ ਦੀ ਕੋਈ ਕਾਰਵਾਈ ਨਹੀਂ ਕਰ ਰਹੀ ਕਿਉਂਕਿ ਉਸਦਾ ਪਤੀ ਵਾਰ-ਵਾਰ ਇਹ ਕਹਿ ਰਿਹਾ ਕਿ ਮੈਨੂੰ ਤਲਾਕ ਦੇ ਦੇ ਪਰ ਮੈਂ ਤਲਾਕ ਕਿਵੇਂ ਦੇ ਸਕਦੀਆਂ ਕਿਉਂਕਿ ਮੇਰਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਪਰ ਉਸ ਦਾ ਕਹਿਣਾ ਕਿ ਹੁਣੇ ਤਲਾਕ ਇੱਕੇਦਮ ਜੜਾਗਾ ਦਿੱਤਾ ਜਾਵੇ ਜਿਸ ਕਰਕੇ ਉਹ ਬਹੁਤ ਤੰਗ ਪਰੇਸ਼ਾਨ ਹੈ ਆਪਣੇ ਪੇਕੇ ਪਰਿਵਾਰ ਰਹਿ ਰਹੀ ਹੈ ਪਰ ਇੱਥੇ ਰਹਿੰਦੇ ਉਸ ਨੂੰ ਜੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤਸਵੀਰ ਤੋਂ ਦਿਖਾ ਰਹੇ ਹਾਂ ਤਸਵੀਰਾਂ ਹੈਗੀਆਂ ਨੇ ਤਾਂ ਕਿਹਾ ਜਾ ਰਿਹਾ ਕਿ ਕੁੱਟਮਾਰ ਮੇਰੇ ਪਰਿਵਾਰ ਦੇ ਕੀਤੀ ਹੈ ਇਲਜ਼ਾਮ ਇਸ ਔਰਤ ਦੇ ਵੱਲੋਂ ਕੁੜੀ ਦੇ ਵੱਲ ਲਗਾਏ ਗਏ ਨੇ ਕੀ ਕਹਿਣਾ ਤੁਹਾਨੂੰ ਵੀ ਸੁਣਾ ਦਿੰਨੇ ਪੂਰੇ ਪਰਿਵਾਰ ਦਾ ਮੇਰਾ ਹਸਬੰਡ ਜਿਹੜਾ ਦਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਤੇ ਮੈਨੂੰ ਪਤਾ ਲੱਗਾ ਸੀ ਕਿ ਇਦਾਂ ਦੇ ਕੰਮ ਕਰ ਰਿਹਾ ਇਹਨੂੰ ਮੈਂ ਮਨਾ ਕੀਤਾ ਦੋ ਤਿੰਨ ਵਾਰੀ ਮਨਾ ਕੀਤਾ ਨਹੀਂ ਹਟਿਆ ਫਿਰ ਇੱਕ ਵਾਰੀ ਇਹਨੇ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਕੁੱਟਿਆ ਤੇ ਉਦੋਂ ਦੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਸੀ ਤੇ ਘਰੋਂ ਭਗੋੜਾ ਹੋ ਗਿਆ ਸੀ ਉਦੋਂ ਮੈਂ ਬਿਮਾਰ ਹੀ ਗਈ ਸੀ ਤੇ ਫਿਰ ਉਹ ਮੱਲਿਓਂ ਜਿੱਥੇ ਆਪਾਂ ਰੇਦਾ ਨਾ ਕਰਾਇਤੇ ਤੇ ਉਹ ਕਰਾਇਦਾਰਾਂ ਨੇ ਪਾਪਾ ਨੂੰ ਫੋਨ ਕੀਤਾ ਕਿ ਇਦਾਂ ਤੁਹਾਡੀ ਕੁੜੀ ਨੂੰ ਕੁੱਟ ਘੱਟ ਕੇ ਚੱਲ ਗਿਆ ਫਿਰ ਪਾਪਾ ਮੇਰੇ ਮੈਨੂੰ ਇੱਧਰ ਲੈ ਆਏ ਘਰ ਇੱਧਰ ਲਿਆ ਕੇ ਤੇ ਇਹਨਾਂ ਨੇ ਮੇਰਾ ਇਲਾਜ ਲੋਜ ਕਰਵਾਇਆ ਤੇ ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਕਿ ਤੂੰ ਘਰ ਆ ਜਾ ਮੈਂ ਕਿਹਾ ਮੈਂ ਘਰ ਨਹੀਂ ਆਣਾ ਤੂੰ ਆ ਕੰਮ ਨਹੀਂ ਛੱਡੇਂਗਾ ਮੈਂ ਘਰ ਨਹੀਂ ਆਣਾ ਤੇ ਮੈਨੂੰ ਕਹਿੰਦਾ ਫਿਰ ਤੂੰ ਆਪਣੇ ਭਰਾ ਤੇ ਆਪਣਾ ਪਿਓ ਬਚਾ ਲਈ ਮੈਨੂੰ ਫੋਨ ਕਰਕੇ ਇਹੀ ਧਮਕੀਆਂ ਦੇਂਦਾ ਆਪਣਾ ਭਰਾ ਤੇ ਪਿਓ ਬਚਾ ਲਈ ਇਹ ਜਾਂਦਾ ਤੇ ਮੇਰੇ ਵੱਡੇ ਭਰਾ ਕੋਈ ਜਾਂਦਾ ਉੱਥੇ ਜਾ ਕੇ ਨਾ ਤੁਸੀਂ ਕਹਿ ਲਾਉਗਾ ਆਪਣੀ ਭੈਣ ਨੂੰ ਕਹਦੇ ਤਲਾਕ ਦੇ ਦੇ ਇਹਨੂੰ ਫੋਨ ਕਰਕੇ ਕਹਿੰਦਾ ਆਪਣੀ ਭੈਣ ਨੂੰ ਕਹ ਤਲਾਕ ਦੇ ਦੇ ਤੇ ਇਹਨੇ ਕਿਹਾ ਕਿ ਆਪਾਂ ਕੋਰਟ ਚ ਕੇਸ ਲਾਇਆ ਭਰਾ ਮੇਰੇ ਨੇ ਕਿਹਾ ਕੋਰਟ ਚ ਕੇਸ ਲਾਇਆ ਆ ਵਾ ਤੇ ਕਹਿੰਦਾ ਨਹੀਂ ਮੈਨੂੰ ਕੁਝ ਨਹੀਂ ਪਤਾ ਕੋਰਟ ਚ ਲੱਗਾ ਕਿ ਨਹੀਂ ਮੈਨੂੰ ਮੌਕੇ ਤੇ ਤਲਾਕ ਚਾਹੀਦਾ ਵਾ ਜਿਆਦਾ ਜਿਹਨੂੰ ਕਹਦੇ ਨਾ ਬਹੁਣ ਵੀ ਮਤਲਬ ਕਿ ਕਿਹੇ ਨਾ ਕਿਸੇ ਦੇ ਨੰਬਰ ਤੋਂ ਹੁਣ ਮੇਰੀ ਬਲੌਕ ਲਿਸਟ ਚ ਚੈੱਕ ਕਰ ਲਓ ਕਿੰਨੇ ਨੰਬਰਾਂ ਤੋਂ ਫੋਨ ਕਰਕੇ ਮੈਨੂੰ ਕਹਿ ਦੂਗਾ ਜਿੱਦ ਦਿਨ ਮੇਰੇ ਭਰਾ ਨੂੰ ਕੁੱਟਿਆ ਨਾ ਮੈਨੂੰ ਅਗਲੇ ਦਿਨ ਨਾਲ ਹੀ ਉਸੇ ਟਾਈਮ ਫੋਨ ਕਰਕੇ ਕਹਿੰਦਾ ਆਪਣੇ ਭਰਾ ਨੂੰ ਦੇਖ ਕਾਦੀ ਗੱਲ ਉਹ ਪੁੱਟਿਆ ਤੇ ਭਰਾ ਨੂੰ ਦੱਸੇ ਮੈਂ ਆਪਣੇ ਘਰ ਆਈ ਹੋਈ ਆ ਤੂੰ ਵਾਪਸ ਨਹੀਂ ਆਨੀ ਤੇ ਇਸ ਲਈ ਮਤਲਬ ਕਿ ਮੇਰੇ ਭਰਾਵਾਂ ਨੂੰ ਕੁੱਟਦਾ ਵਾ ਕਿ ਮੈਂ ਉਹ ਤੜਫੂਗੀ ਮੈਂ ਕੋਈ ਨਾ ਕੋਈ ਕੰਮ ਕਰੂੰਗੀ ਇਸ ਵਜ੍ਹਾ ਨਾਲ ਮੇਰੇ ਭਰਾਵਾਂ ਨੂੰ ਕੁੱਟਦਾ ਜਿਹੜੀ ਕੁੱਟ ਮਾਰ ਹੋਈ ਤੁਹਾਡੇ ਬ੍ਰਦਰ ਤੇ ਇਸ ਵਾਰੇ ਪੁਲਿਸ ਨੂੰ ਕੰਪਲੇਨਟ ਕੀਤੀ ਹਾਂਜੀ ਸਾਰਾ ਕੁਝ ਕੀਤਾ ਪਰ ਉਹ ਐਕਸ਼ਨ ਲੈ ਨਹੀਂ ਦੇ ਆ ਇਸ ਸਮੇਂ ਤੇ ਕੰਮ ਨਹੀਂ ਸੁਣਾਈ ਦਿੰਦੀ ਪਰ ਉਹ ਜਾਂ ਫਿਰ ਪੈਸੇ ਚੜਾ ਦਿੰਦਾ ਉਹ ਵੇਖੋ 2 ਨੰਬਰ ਦਾ ਕੰਮ ਕਰਦਾ ਤੁਹਾਡੇ ਕੋ ਤੇ ਇਹਨੇ ਪੈਸੇ ਵੀ ਨਹੀਂ ਗਏ ਕਿ ਆਪਾਂ ਪੁਲਿਸ ਵਾਲਿਆਂ ਨੂੰ ਪੈਸੇ ਖਵਾਈ ਉਹ ਖਵਾਈ ਜਾਂਦਾ ਤੇ ਉਹਦੀ ਸੁਣਵਾਈ ਹੁੰਦੀ ਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਚਲੋ ਮੇਰੇ ਭਰਾ ਨੂੰ ਇੰਨੇ ਕੁੱਟਿਆ ਵਾ ਕਿ ਮੇਰੇ ਘਰ ਦੇ ਤੰਗ ਹੋਣੇ ਇਹ ਕੰਮ ਤੋਂ ਬਹਿ ਜਾਣੇ ਉਹੀ ਇੰਨੇ ਕੰਮ ਕੀਤੇ ਨੇ ਭਰਾ ਨੂੰ ਕੁੱਟ-ਕੱਟ ਕੇ ਦਾ ਕੈਮਰਾ ਖੋਲਿਆ ਹੈ ਜਿਹਦੇ ਕਰਕੇ ਸਾਨੂੰ ਬਹੁਤ ਦਿੱਕਤ ਆਉਂਦੀ ਆ ਇਹ ਕੰਮ ਤੇ ਵੀ ਨਹੀਂ ਜਾਣਦੇ ਆ ਤੇ ਘਰ ਫਿਰ ਪ੍ਰੋਬਲਮ ਬਹੁਤ ਆ ਰਹੀ ਆ ਤੇ ਮੈਂ ਫਿਰ ਮੇਰਾ ਭਰਾ ਘਰ ਬੈਠਾ ਹੁਣ ਮੈਂ ਲੱਗੀ ਕੰਮ ਦੇ ਉੱਤੇ ਤੇ ਮੇਰੇ ਉੱਥੇ ਕੰਮ ਤੇ ਵੀ ਜਾ ਕੇ ਗਾਲਾਂ ਕੱਢਦਾ ਪਿਆ ਰੈਸਟੋਰੈਂਟ ਦੇ ਵਿੱਚ ਗਾਲਾਂ ਕੱਢਦਾ ਮੈਨੂੰ ਰਾਤ ਚ ਕੇ ਲੈਂਦਾ ਕਿ ਹੁਣ ਤੇਰੀ ਵਾਰੀ ਹੈਗੀ ਆ ਕਦੀ ਨਿੱਕੇ ਨੂੰ ਘੇਲੂਗਾ ਹੁਣ ਤੇਰੀ ਵਾਰੀ ਆ ਹਾਂਜੀ ਬਹੁਤ ਜ਼ਿਆਦਾ ਕਿ ਤੈਨੂੰ ਮੈਂ ਕੰਮ ਨਹੀਂ ਕਰਨ ਦੇਣਾ ਕਹੂਗਾ ਜਾਂ ਤੇ ਤੇਰੇ ਜੋਬ ਵਾਲੀ ਜਗ੍ਹਾ ਰੋਗੀ ਜਾਂ ਤੇ ਤੂ ਰਹੇਂਗੀ ਇੱਥੇ ਮੈਂ ਮੰਗੇ ਹੀ ਕਰਦੀ ਕਿ ਮੇਰਾ ਇਹਦੇ ਨਾਲ ਤਲਾਕ ਹੋ ਜਾਏ ਤੇ ਮੇਰੇ ਨੂੰ ਹਾਨੂ ਇਨਸਾਫ ਚਾਹੀਦਾ ਜਿੰਦਾ ਇਹਨੇ ਸਾਡੇ ਨਾਲ ਕੀਤਾ ਨਾਲੇ ਮੇਰੇ ਭਰਾ ਦਾ ਕੈਮਰਾ ਜਿਹੜਾ ਇਹਨੇ ਖੋਇਆ ਜੀ ਮੇਰਾ ਜੀ ਨਾਮ ਆ ਗਾਜ ਕੁਮਾਰ ਠੀਕ ਹੈ ਜੀ ਤੇ ਮੈਂ ਲੇਵਰਡਾਰ ਬੰਦਾ ਹਗਾ ਵਾ ਤੇ ਮੈਨੂੰ ਇਹ ਬੰਦੇ ਨੇ ਬਹੁਤ ਜ਼ਿਆਦਾ ਤੰਗ ਕੀਤਾ ਆਇਆ ਵਾ ਕਿਉਂਕਿ ਮੈਂ ਹੁਣ ਪਰੇਸ਼ਾਨੀ 'ਚ ਇੰਨਾ ਹੈਗਾ ਵਾ ਵੀ ਅੱਜ ਮੈਂ 20 ਤੋਂ 25 ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀ ਹਗਾ ਠੀਕ ਹੈ ਜੇ ਮੈਂ ਥਾਣੇ ਵਾਲੇ ਬੰਨੇ ਜਾਣਾ ਵਾ ਉਹ ਨਹੀਂ ਮੇਰੀ ਕੋਈ ਕਾਰਵਾਈ ਕਰਦੇ ਤੇ ਮੈਂ ਹੁਣ ਮੈਨੂੰ ਸਮਝ ਨਹੀਂ ਆ ਰਹੀ ਐ ਮੈਂ ਤਾਂ ਇਹੋ ਹੀ ਬਸ ਹੁਣ ਸੋਚਿਆ ਹੈ ਵੀ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੁਝ ਖਾ ਕੇ ਤੇ ਮੈਂ ਆਤਮ ਹੱਤਿਆ ਕਰ ਲੈਣੀ ਕਿਉਂਕਿ ਅੱਜ 30 ਦਿਨ ਹੋ ਗਏ ਆ ਵੀ ਇਸ ਹਾਲਾਲੋ ਵੀ ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋ ਰਹੀ ਆ ਕਾਰਨ ਕੀ ਤੋਂ ਕਾਰਨ ਦੇਖੋ ਜੀ ਉਹ ਹੈਗਾ ਵਾ ਨਸ਼ੇਬਾਜ਼ ਬੰਦਾ ਠੀਕ ਆ ਉਹ ਹੁਣ ਲੀਡਰੀ ਦੇ ਵਿੱਚ ਜਿਵੇਂ ਕੋਈ ਬੰਦਾ ਚਾਰ ਮੁੰਡੇ ਲੈ ਕੇ ਖੜਾ ਹੋ ਜੇ ਤੇ ਉਹਦਾ ਲੀਡਰ ਉਹ ਸਾਥ ਦੇਂਦੇ ਆ ਵੀ ਉਹਨੂੰ ਪਤਾ ਵੀ ਦੇਖੋ 10 ਮੁੰਡੇ ਨਿਕਲ ਆਉਣੇ ਆ ਆਪਾਂ ਇਹਦਾ ਸਾਥ ਦਿੰਨੇ ਆ ਉਹ ਥਾਣੇ ਫੋਨ ਕਰ ਦਿੰਦੇ ਆ ਵੀ ਉਹਨੂੰ ਐਸਆਈ ਵਗੈਰਾ ਜੋ ਜੋ ਵੀ ਗਿਆ ਝਗੜਾ ਕਾਰਨ ਦੇਖੋ ਜੀ ਜੇ ਤੇਰੇ ਚ ਜਨਾਨੀ ਰੱਖਣ ਦੀ ਹਿੰਮਤ ਨਹੀਂ ਹੈਗੀ ਆ ਤੂੰ ਬੇਟੀ ਨੂੰ ਮੇਰੀ ਬਿਮਾਰ ਕਰਕੇ ਟੀਵੀ ਦੀ ਬਿਮਾਰੀ ਲਵਾ ਕੇ ਤੇ ਤੂੰ ਘਰੋਂ ਕੱਢ ਦਿੱਤਾ ਅੱਜ ਮੈਂ ਉਹਨੂੰ ਲਿਆ ਕੇ ਉਹਦਾ ਮੈਂ ਇਲਾਜ ਕਰਵਾਇਆ ਬਾਕਾਇਦਾ 9 ਮਹੀਨੇ ਉਹਨੂੰ ਮੈਂ ਟੀਕੇ ਲਵਾਏ ਉਹਦੇ ਪੱਟਾਂ ਦੇ ਵਿੱਚ ਤੇ ਕੁੜੀ ਅੱਜ ਕਾਇਮ ਹੋ ਗਈ ਆ ਮੁੰਡੇ ਨੂੰ ਕੁੱਟਦਾ ਨਿਮਨ ਉਹ ਇਸ ਤਰੀਕੇ ਹੁੰਦਾ ਵਾ ਵੀ ਜੇ ਮੈਂ ਮੁੰਡੇ ਵੱਲ ਜਾਊਂਗਾ ਇਹ ਸਾਰੇ ਪਰਿਵਾਰ ਨੂੰ ਸੁੱਈ ਚੁੱਕੇਗੀ ਉਹ ਇਹ ਸ਼ਰੀਪੰਦਾ ਇਹ ਕਿਸ ਨੂੰ ਕੁਝ ਕਹਿੰਦਾ ਨਹੀਂ ਉਹ ਮੂੰਹ ਚੋੱਕ ਕੇ ਇਹਦੇ ਵੱਲ ਤੁਰਪੋਗਾ ਉਹਨੇ ਇੱਕ ਵਾਰੀ ਨਹੀਂ ਸਾਨੂੰ 6 ਸਾਲ ਹੋ ਗਏ ਉਹਨੇ ਮੈਨੂੰ ਫੋਨ ਕਰਕੇ ਕਹਣਾ ਮੈਂ ਚੱਲਾਂ ਤੇਰੇ ਮੁੰਡੇ ਵੱਲ ਅਸੀਂ ਡਰ ਜਾਈਦਾ ਕਭਰਾਜੀ ਦਾ ਵਾ ਫੇਰ ਜਾ ਕੇ ਹਾਂਜੀ ਮਨ ਕੀ ਕਰੀਆ ਅਸੀਂ ਮੰਗ ਕਰਦੇ ਆ ਸਾਨੂੰ ਇਹਦੇ ਉੱਤੋਂ ਖਤਰਾ ਹੈਗਾ ਅੱਜ ਅਹੀਂ 20 ਤੋਂ 25 ਦਿਨ ਹੋ ਗਏ ਘਰ ਦੇ ਅੰਦਰ ਕੈਦ ਹੈਗੇ ਆ ਜੇ ਆਪਾਂ ਥਾਣੇ ਫੋਨ ਕਰੀਦਾ ਤੇ ਉਹ ਵੀ ਕਹਿੰਦੇ ਤੂੰ ਹੀ ਅੰਦਰੋਂ ਚਿੰਦਰਾ ਮਾਰ ਲਓ ਆਪਾਂ ਆਉਨੇ ਆਂਦਾ ਕੋਈ ਨਹੀਂ ਹੈਗਾ ਠੀਕ ਆ ਸਾਨੂੰ ਇਸ ਬੰਦੇ ਤੋਂ ਖਤਰਾ ਵਾ ਬਸ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਤੇ ਜਾਂ ਫਿਰ ਇਹ ਗਾਜੇ ਜਿਹੜਾ ਜਵਾਈ ਕਹਿਣ ਦੇ ਲਾਇਕ ਨਹੀਂ ਹੈਗਾ ਦਾ ਮਰਾ ਜੀਜਾ ਆ ਗਏ ਤੇ ਉਹ ਨਾ ਉਹਨਾਂ ਦੀ ਆਪੱਚ ਮੈਟਰ ਹੈਗਾ ਉਹਨਾਂ ਦਾ ਲੜਾਈ ਝਗੜੇ ਦਾ ਮੈਟਰ ਹੈਗਾ ਵਾ ਆਪਣਾ ਮੇਰੀ ਸਿਸਟਰ ਨਾਲ ਆਪੱਚ ਉਹਨਾਂ ਦਾ ਮੈਟਰ ਹੈਗਾ ਜੀਜੇ ਦਾ ਤੇ ਸਿਸਟਰ ਦਾ ਮੈਟਰ ਹੈਗਾ ਉਹਨਾਂ ਦਾ ਉਹ ਨਾ ਮਤਲਬ ਮੈਨੂੰ ਮਤਲਬ ਰਾਹ ਦੇ ਵਿੱਚ ਕਦੀ ਰੋਕ ਲੈਂਦਾ ਕਦੀ ਮਾਰ ਕੁੱਟ ਕੇ ਦੋ ਤਿੰਨ ਵਾਰ ਇਹਨੇ ਕੀਤੀ ਮੇਰੇ ਨਾਲ ਤੇ ਇਸ ਕਰਕੇ ਵੀ ਮੈਂ ਇੱਕ ਇਹ ਜਿੱਦਾਂ ਕਿ ਹੁਣ ਮੈਂ ਉਦੋਂ ਦਰਬਾਰ ਸਾਹਿਬ ਤੋਂ ਮੈਂ 22 ਤਰੀਕ ਨੂੰ ਆ ਰਿਆਂ ਸੀਗਾ ਕੰਮ ਕਰਕੇ ਸਵੇਰੇ 10 ਵਜੇ 10:30 ਵਜੇ ਮੈਂ ਉਥੋਂ ਛੁੱਟੀ ਕਰਕੇ ਆਇਆ ਸੀਗਾ ਤੇ ਬਾਰਿਸ਼ ਹੋ ਰਹੀ ਸੀ ਤੇ ਸ਼ੇਰਾਂ ਵਾਲੇ ਗੇਟ ਲਾਗੇ ਜਾ ਕੇ ਮੈਂ ਉੱਥੇ ਖਲੋ ਗਿਆ ਮੈਂ ਕਿਹਾ ਚਲ ਆਟੋ ਕਰ ਲੈਨੇ ਆਟੋ ਕਰਕੇ ਮੈਂ ਘਰ ਚਲ ਜੰਨਾ ਉਧਰੋਂ ਤਿੰਨ ਮੁੰਡੇ ਆਏ ਦੋ ਦੋ ਦਾ ਤੇ ਪਤਾ ਨਹੀਂ ਇੱਕ ਤੇ ਲੱਕੀਗਾ ਸੀ ਉਹਦੇ ਨਾਲ ਉਹਦੇ ਤੇ ਦੋ ਯਾਰ ਦੋਸਤ ਹੋਰ ਹੈਗੇ ਸੀ ਉਹਨਾਂ ਨੇ ਨਾ ਪਿੱਛੋਂ ਆਂਦੇ ਮੇਰੇ ਨਾਲ ਦੋ ਤਿੰਨ ਸੱਚ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ ਬੋਤਲਾਂ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ ਤੇ ਉਹਨਾਂ ਨੇ ਮੁੱਕਾ ਮਾਰਿਆ ਜਦੋਂ ਉਹਨਾਂ ਨੇ ਮੇਰੇ ਨੱਕ ਤੇ ਮੁੱਕਾ ਮਾਰਿਆ ਮੈਂ ਡਿੱਗ ਪਿਆ ਉੱਥੇ ਹੀ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਕ 'ਚ ਮੁੱਕੇ-ਮੁੱਕੇ ਮਾਰਨੇ ਚਾਲੂ ਕਰ ਦਿੱਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਧੱਕੇ ਨਾਲ ਮੈਨੂੰ ਮੋਟਰਸਾਈਕਲ ਤੇ ਬਿਠਾਇਆ ਮੋਟਰਸਾਈਕਲ ਤੇ ਬਿਠਾ ਕੇ ਉਹ ਮੈਨੂੰ ਆਪਣੇ ਮਹੱਲੇ ਲੈ ਗਏ ਕਿਤੇ ਦੇ ਵਿੱਚ ਤੇ ਉੱਥੇ ਉਹਨਾਂ ਨੇ ਪਾਰਕੇ ਗਈ ਹੀ ਪਾਰਕ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹਨਾਂ ਨੇ ਮੇਰੇ ਪੈਰ ਬੂਟ ਮਾਰੇ ਬਾਧੂ ਕੁੱਟ ਮਾਰ ਕੀਤੀ ਉਹਨਾਂ ਨੇ ਮੇਰੇ ਨਾਲ ਹਾਂਜੀ ਬਸ ਇਦਾਂ ਹੀ ਆ ਵੀ ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ ਭੈਣ ਦਾ ਤੇ ਜੀਜੇ ਦਾ ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪਤੇ ਜਾਰਾ ਕਰਦਾਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਪੀਓ ਫਿਰ ਧਮਕੀਆਂ ਲਾ ਲਾ ਪਿਆ ਫੋਨ ਤੇ ਵੀ ਮੇਰਾ ਤਲਾਕ ਕਰਾਓ ਤਲਾਕ ਕਰਾਓ ਤਲਾਕ ਕਰਾਓ ਮੌਕੇ ਤੇ ਜਦੋਂ ਮਿਲਦਾ ਮੈਨੂੰ ਰਾਹ ਦੇ ਵਿੱਚ ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ ਯਾਰਾ ਕੇਸ ਇਹਦਾ ਕਚੈਰੀ ਦੇ ਵਿੱਚ ਚੱਲਦਾ ਪਿਆ ਹੈ ਹਾਂਜੀ ਤੁਹਾਡੇ ਨਾਲ ਕੋਈ ਕੋਟ ਮਾਰਿਆ ਕੋਟ ਮਾਰ ਉਹਨਾਂ ਨੇ ਮੈਨਾਂ ਕੀਤੀ ਆ ਮੇਰੇ ਕੋ ਵੀਡੀਓ ਵੀ ਪਈਆਂ ਸਾਰੇ ਕੰਪਲੇਂਟ ਵੀ ਸਾਰੀ ਕੋ ਕੀਤੀ ਹੋਈ ਆਪਾਂ ਵੀ ਡਿਵੀਜ਼ਨ ਥਾਣੇ ਵਿੱਚ ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ ਔਰ ਤੇ ਨਿਗਰਾਨੀ ਰੱਖੋ ਨਿਗਰਾਨੀ ਆਪਾਂ ਥੋੜਾ ਰੱਖਣੀ ਪੁਲਿਸ ਵਾਲੇ ਤੁਸੀਂ ਜਿਹੀਂ ਥੋੜਨਾਗੇ ਪੁਲਿਸ ਵਾਲੇ ਮੰਗ ਬਸ ਇਹੋ ਹੀ ਅਬੀ ਸਾਨੂੰ ਮੰਗੇ ਹੋਇਆ ਵੀ ਤੁਹਾਨੂੰ ਇਨਸਾਫ ਇਹੋ ਚਾਹੀਦਾ ਵਾ ਵੀ ਅਹੀਂ ਕਰੋ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਐਦਾਂ ਹੀ ਧਮਕੀ ਲਈ ਜਾਂਦੇ ਆ ਉਹਦੇ ਵੱਲੋਂ ਇਹ ਨਵਾਂ ਕੰਮ ਕਰਨ ਵਾਲਾ ਬੰਦਾ ਹੈਗਾ ਜੀ ਮੈਂ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਮੈਂ ਕੰਮ ਕਰਦਾ ਵਾਂ ਫੋਟੋਗ੍ਰਾਫੀ ਦਾ ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਕਿਉਂਕਿ ਮੇਰੇ ਘਰ ਵਾਲਿਆਂ ਨੂੰ ਵੀ ਧਮਕੀਆਂ ਦਿੰਦਾ ਹੈ ਭਰਾ ਨੂੰ ਵੀ ਦਿੰਦਾ ਪਾਪਾ ਨੂੰ ਵੀ ਦਿੰਦਾ ਤੇ ਮੇਰੀ ਭੈਣ ਨੂੰ ਵੀ ਦੇਂਦਿਆ ਧਮਕੀਆਂ ਤੇ ਜੇ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਘਰ ਵਾਲਿਆਂ ਨੂੰ ਕੁਝ ਹੋ ਗਿਆ ਤੇ ਜਾਂ ਇਹਦੇ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ ਤੇ ਜਾਂ ਫਿਰ ਇਹ ਜੀਜਾ ਹੈਗਾ ਸਾਡਾ ਇਹ ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ ਜਿਸ ਦੇ ਸਬੰਧ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਦੀਜੀ ਨੇ ਉਹਦੀ ਕੁੱਟਮਾਰ ਕੀਤੀ ਹੈ ਜਿਸ ਬੰਦੀ ਨੂੰ ਜਿਹੜਾ ਦਰਖਾਸਤ ਦੀ ਮਸੂਲ ਹੋਈ ਹੈ ਉਸ ਦੇ ਹਿਸਾਬ ਨਾਲ ਮੈਡੀਕਲ ਰਿਪੋਰਟ ਅਨੁਸਾਰ ਜੋ ਬਣਦੀ ਕਾਰਵਾਈ ਉਹ ਕਰਕੇ ਇਹਨੂੰ ਜਿਹੜਾ ਮਦਈ ਪਾਰਟਨ ਜਿਹੜਾ ਇਨਸਾਫ ਦਵਾਇਆ